ਇਹਦੀ ਚਾਬੀ ਲਓ ਕਮਲ ਜੀ।
ਤੇ ਬੁਲਟ ਦੇ ਪਟਾਕੇ ਪਵਾਉਣ ਅਤੇ ਕਾਰਾਂ ਤੇ ਕਾਲੀਆਂ ਜਾਲੀਆਂ ਲਾ ਕੇ ਘੁੰਮਣ ਦਾ ਸ਼ੌਂਕ ਨੌਜਵਾਨਾਂ ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ ਹੈ, ਜਿਸ ਨਾਲ ਆਮ ਲੋਕਾਂ ਨੂੰ ਨਾ ਸਿਰਫ ਦਿੱਕਤਾਂ ਆਉਂਦੀਆਂ ਨੇ, ਸਗੋਂ ਕਾਲੀਆਂ ਜਾਲੀਆਂ ਲਾ ਕੇ ਕਈ ਸ਼ਰਾਰਤੀ ਅਨਸਰਾਂ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਜਾਂਦਾ ਹੈ। ਪਰ ਹੁਣ ਪੁਲਿਸ ਨੇ ਇਹਨਾਂ ਸਭ ਦਾ ਪੱਕਾ ਹੱਲ ਕਰਨ ਲਈ ਮੋਟੇ ਚਲਾਨ ਕਰਨੇ ਸ਼ੁਰੂ ਕਰ ਦਿੱਤੇ ਨੇ।
ਇਹਦੀ ਚਾਬੀ ਲਓ। ਇਹਦੀ ਚਾਬੀ ਲਓ ਕਮਲ ਜੀ। ਆਜੋ ਭਾਈ, ਆਜੋ, ਚਾਬੀ ਲੈ ਲਓ। ਕਮਲ।
ਤੇ ਬਟਾਲਾ ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਬਟਾਲਾ ਦੇ ਗਾਂਧੀ ਚੌਕ ਨਜ਼ਦੀਕ ਟ੍ਰੈਫਿਕ ਪੁਲਿਸ ਬਟਾਲਾ ਦੇ ਵੱਲੋਂ ਸਪੈਸ਼ਲ ਨਾਕੇਬੰਦੀ ਦੌਰਾਨ ਬੁਲਟ ਦੇ ਪਟਾਕੇ ਪਵਾਉਣ ਵਾਲਿਆਂ ਅਤੇ ਕਾਰਾਂ ਤੇ ਕਾਲੀਆਂ ਜਾਲੀਆਂ ਲਾ ਕੇ ਘੁੰਮਣ ਵਾਲਿਆਂ ਦੇ ਮੋਟੇ ਚਲਾਨ ਕੀਤੇ ਗਏ। ਹਾਲਾਂਕਿ ਇਸ ਦੌਰਾਨ ਕਈ ਨੌਜਵਾਨ ਚਲਾਨ ਤੋਂ ਬਚਣ ਲਈ ਪੁਲਿਸ ਮੁਲਾਜ਼ਮਾਂ ਦੇ ਪੈਰੀਂ ਹੱਥ ਲਾਉਣ ਤੱਕ ਵੀ ਅਤੇ ਸਿਫਾਰਿਸ਼ ਪਵਾਉਣ ਤੱਕ ਵੀ ਗਏ, ਪਰ ਪੁਲਿਸ ਨੇ ਕਿਸੇ ਦੀ ਵੀ ਨਾ ਸੁਣੀ ਅਤੇ ਨਾਕੇਬੰਦੀ ਦੌਰਾਨ ਪੰਜਾਹ ਦੇ ਕਰੀਬ ਚਲਾਨ ਕੱਟੇ ਗਏ।
ਤੇਰਾ ਚਲਾਨ ਹੋਣਾ ਫਿਲਮ ਲੱਗੀ ਆ। ਮੈਂ ਕਹਿੰਦਾ ਉਹ ਬੁਲਟ ਚਾਬੀ ਲਾ, ਬੁਲਟ ਲਾਓ ਕਰਦਾ। ਚਾਬੀ ਚਾਰ ਸਾਹਿਬ ਕੋਲ ਲੈਣਾ ਤੇ ਉਹ ਕਰ ਲਾ ਵਾ। ਗੱਲ ਵੀ ਆ।
ਠੀਕ ਹੈ ਨਾ? ਦੱਸੋ ਭਾਜੀ, ਕਾਗਜ਼ ਦੋ, ਨਹੀਂ ਤੇ ਆਪਾਂ ਉਹਨੂੰ ਫੋਨ ਕਰਦੇ। ਫਿਰ ਕਾਗਜ਼ ਹੈਗੇ ਲਿਆਓ। ਨਹੀਂ, ਫਿਰ ਕਾਗਜ਼ ਦਿਓ ਨਾ, ਇਹ ਮੰਗਣ ਤੇ ਡੇ, ਕਾਗਜ਼ ਦਿਖਾਓ। ਫਿਰ ਕਾਗਜ਼ ਦਿਖਾਓ ਨਾ ਕਾਕਾ, ਤੁਹਾਨੂੰ ਗੱਲ ਕਿਹੜੀ ਗਈ ਕਾਗਜ਼ ਦੀ? ਤੁਹਾਡੀ ਸਾਰਾ ਕੁਛ ਨਾ ਜੋ ਵੀ ਦਿਖਾਓਗੇ ਟੀਵੀ ਤੇ ਚੱਲ ਰਿਹਾ ਇਹ ਸਿੱਧਾ ਹੀ। ਕੋਈ ਕਾਗਜ਼ ਦਿਖਾਓ, ਜੋ ਵੀ ਹੈਗਾ ਦਿਖਾ ਕੇ ਦਿਓ। ਸਮਝ ਆਈ? ਸਾਡਾ ਟੀਵੀ ਤੇ ਚੱਲ ਰਿਹਾ ਸਾਰਾ ਕੁਛ।
ਹੁਣ ਜਿਹੜਾ ਲਾਇਸੈਂਸ, ਉਹਦਾ ਲਾਇਸੈਂਸ ਰੱਖ ਕੇ ਮੈਂ ਚਲਾਉਣ ਲੱਗਾ ਤੇ ਕਰਨ ਤੇ ਰਾਜ ਨਾ ਹੈਗਾ ਕਿਸੇ ਨੂੰ। ਹਾਂ, ਬਾਅਦ ਚ ਮੈਂ ਕਿਹਾ ਮੈਂ ਚਲਾਉਣ ਨਹੀਂ ਡਿਆ।
ਇਹ ਸਾਰੀ ਬਲੈਕ ਫਿਲਮ
ਬਲੈਕ ਨੇ ਬਲੈਕ ਨੇ ਹੋਏਗਾ।
ਇਹ ਕੀ ਲਾਇਆ ਬਲੈਕ ਨੂੰ? ਨਹੀਂ ਨਹੀਂ, ਮੈਂ ਜੋੜ ਡਿਆ ਹੱਥ ਜੀ। ਤੁਸੀਂ ਇਹ ਕਾਨੂੰਨ ਜਿਹੜਾ ਵਾ, ਇਹਨੂੰ ਕੋਈ ਮਾੜਾ ਮੋਟਾ ਸਮਝੋ। ਮੈਂ ਹੱਥ ਜੋੜ ਡਿਆ ਆਹ ਸਮਝਣ ਦੇ ਕਾਨੂੰਨ ਆ, ਦੇਖੋ ਕੀ ਕਰਨ ਡਿਆ।
ਉਧਰ ਟ੍ਰੈਫਿਕ ਪੁਲਿਸ ਇੰਚਾਰਜ ਮੁਤਾਬਕ ਟ੍ਰੈਫਿਕ ਰੂਲ ਤੋੜਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਕਿਹਾ ਕਿ ਲੋਕਾਂ ਨੂੰ ਕਾਨੂੰਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਜਿਹੇ ਮੋਟੇ ਚਲਾਨਾਂ ਅਤੇ ਦੁਰਘਟਨਾਵਾਂ ਤੋਂ ਬਚਾਅ ਕੀਤਾ ਜਾ ਸਕੇ।
ਟ੍ਰੈਫਿਕ ਦੇ ਜਿੰਨੇ ਵੀ ਨਿਯਮ ਹੈਗੇ ਆ, ਉਹਨਾਂ ਨੂੰ ਸਖਤੀ ਨਾਲ ਜਿਹੜਾ ਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ। ਕਿਸੇ ਵੀ ਨਿਯਮ ਨੂੰ ਜਿਹੜਾ ਅਣਗੌਲਿਆ ਨਹੀਂ ਕੀਤਾ ਜਾਏਗਾ।
ਉਹ ਤੁਸੀਂ ਦਾ ਵੇਖੋ ਸਾਰੇ।
ਜਿਹੜੇ ਪਟਾਕੇ ਮਾਰਨ ਵਾਲੇ ਆ, ਬੁਲਟ ਤੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ, ਬਲੈਕ ਫਿਲਮਾਂ ਲਾਈਆਂ, ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਰਡ ਡਰਾਈਵਰ ਹੈ, ਬਿਨਾਂ ਨੰਬਰੀ ਹੈ, ਮੂੰਹ ਬੰਨੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਪੁਲਿਸ ਨੇ ਕਾਬੂ ਕੀਤਾ, ਕਿੰਨੇ ਤੋਂ ਪਟਾਕੇ ਮਾਰ ਰਿਹਾ ਹੈ?
ਉਹ ਤਾਂ ਤੁਹਾਨੂੰ ਦਿਖਾ ਹੀ ਦਿੱਤਾ ਹੈ, ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇੰਨੀ ਆਵਾਜ਼।
ਅੱਜ ਕਿੰਨੇ ਚਲਾਨ ਕੀਤੇ ਗਏ?
ਚਲਾਨ ਅਸੀਂ ਕੋਈ ਅੱਜ ਪੰਜਾਹ ਦੇ ਕਰੀਬ ਕਰਤੇ ਆ ਤੇ ਅਜੇ ਅਸੀਂ ਕਰ ਰਹੇ ਆ, ਹੋਰ ਸਖਤੀ ਨਾਲ ਕਰ ਰਹੇ ਹਾਂ।
ਉੱਥੇ ਹੀ ਇਸ ਦੌਰਾਨ ਪੁਲਿਸ ਦੇ ਧੱਕੇ ਚੜ੍ਹੇ ਕਈ ਨੌਜਵਾਨ ਕਾਫੀ ਨਾਰਾਜ਼ ਅਤੇ ਦੁਖੀ ਨਜ਼ਰ ਆਏ, ਜਿਨ੍ਹਾਂ ਮੁਤਾਬਕ ਉਹਨਾਂ ਦੇ ਬੇਵਜ੍ਹਾ ਚਲਾਨ ਕੀਤੇ ਗਏ ਨੇ। ਇਸ ਦੌਰਾਨ ਕੁਝ ਕਿਸਾਨ ਯੂਨੀਅਨਾਂ ਦੇ ਨੁਮਾਇੰਦੇ ਵੀ ਪੁਲਿਸ ਤੇ ਭੜਕੇ ਨਜ਼ਰ ਆਏ। ਉਹਨਾਂ ਮੁਤਾਬਕ ਪੁਲਿਸ ਦੇ ਕਹਿਣ ਤੇ ਉਹਨਾਂ ਨੇ ਜਾਲੀਆਂ ਉਤਾਰ ਦਿੱਤੀਆਂ ਸਨ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦੇ ਚਲਾਨ ਕੀਤੇ ਗਏ।
ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਯੂਥ ਪ੍ਰਧਾਨ ਆ ਪੰਜਾਬ ਦਾ, ਤੇ ਇਹ ਜਥੇਬੰਦੀ ਬੱਤੀ ਜਥੇਬੰਦੀਆਂ ਚੋਂ ਇੱਕ ਜਥੇਬੰਦੀ ਆ। ਤੇ ਪ- ਇਹ ਪੁਲਿਸ ਵਾਲੇ ਹੁਣ ਇਹ ਨੋ- ਤੁਹਾਨੂੰ ਸੀਜ਼ਨ ਪਤਾ ਵਾ, ਗਰਮੀਆਂ ਦਾ ਸੀਜ਼ਨ ਆ, ਜੇ ਕਿਸੇ ਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾਹ ਦਿੰਦਾ ਤੇ ਉਹਦੇ 'ਚ ਵੀ ਉਹ ਕਿਹੜਾ ਵਾ ਨਜਾਇਜ਼ ਕਿਹੜਾ ਮਤਲਬ ਵੀ ਉਹ ਇਹ ਕਿਹੜੇ ਪੁਲਿਸ ਵਾਲੇ ਨਜਾਇਜ਼ ਧੱਕਾ ਕਰਨ ਤੇ ਉਹ ਗਲਤ ਗੱਲ ਆ। ਜੇ ਪਬਲਿਕ ਕੋਆਪਰੇਟ ਕਰ ਰਹੀ ਹੈ ਤੇ ਤੁਸੀਂ ਵੀ ਕੋਆਪਰੇਟ ਕਰੋ, ਜੇ ਨਹੀਂ ਕਰ ਰਹੀ ਤੇ ਫਿਰ ਤੁਹਾਡਾ ਬਣਦਾ ਵਾ ਵੀ ਹਾਂ ਕਾ- ਇਹ ਕਾਰਵਾਈ ਕੀਤੀ ਜਾਵੇ।
ਉਹ ਤੁਹਾਨੂੰ ਲੱਗਦਾ ਨਹੀਂ ਕਿ ਕਾਨੂੰਨ ਦੇ ਵਿੱਚ ਆ ਕਿ ਜਾਲੀਆਂ ਨਹੀਂ ਲੱਗਣੀ ਚਾਹੀਦੀਆਂ, ਫਿਰ ਕਿਉਂ ਲਗਾਈਆਂ?
ਜਾਲੀਆਂ ਭਾਜੀ ਉਸ ਵੇਲੇ ਲਾਹਤੀਆਂ। ਜਾਲੀ ਨੂੰ ਫਰੰਟ ਸ਼ੀਸ਼ੇ ਤੇ ਕੋਈ ਜਾਲੀ ਨਹੀਂ, ਕੁਝ ਨਹੀਂ। ਬੈਕ ਸਾਈਡ ਤੇ ਉਹ ਗਰਮੀ, ਕਿਉਂਕਿ ਬ- ਇਹ ਜੇ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਪਰਹੇਜ਼, ਕਈਆਂ ਦੇ ਏਸੀ ਨਹੀਂ ਚੱਲਦਾ।
ਤੁਸੀਂ ਸਿਫਾਰਸ਼ ਪਾ ਰਹੇ ਸੀ ਕਿ
ਸਿਫਾਰਿਸ਼ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ, ਆਪਾਂ ਕਿਹਾ ਵੀ ਉਹਨਾਂ ਨੂੰ ਪੁੱਛ ਲਓ, ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ, ਕੋਈ ਆਪਣੇ ਰਿਲੇਟਿਵਸ ਆ, ਉਹਨਾਂ ਨੂੰ ਪੁੱਛ ਲਓ ਵੀ ਸਾਡਾ ਕਰੈਕਟਰ ਕਿੱਦਾਂ, ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉੱਦਾਂ ਵੀ ਨੋ ਮਤਲਬ ਵੀ ਸਾਨੂੰ ਜਾ- ਕੌਣ ਮਾਝਾ ਕਿਸਾਨ ਸੰਘਰਸ਼ ਕਮੇਟੀ ਹੈ, ਬੱਤੀ ਜਥੇਬੰਦੀ ਹੈ ਜੋ ਇੱਕ ਜਥੇਬੰਦੀ ਹੁੰਦੀ ਆ ਤੇ ਤ- ਗਲਤ ਕੰਮ ਕੀਤਾ ਹੀ ਨਹੀਂ ਜੀ।
ਗਲਤ ਗਲਤ ਕੰਮ ਕਰਦੇ ਸੀ ਕਿਉਂ?
ਗਲਤ ਕੰਮ ਸਾਡੇ ਚੈੱਕ ਕਰੋ, ਪੁਲਿਸ ਵਾਲਿਆਂ ਨੂੰ ਸਭ ਪਤਾ ਕੌਣ ਗਲਤ ਕੰਮ ਕਰਦਾ, ਕੌਣ ਨਹੀਂ ਕਰਦਾ।
ਚਾਲੀਆਂ
ਕਾਲੀ ਜਾਲੀਆਂ ਆਪਾਂ ਉ- ਉਸੇ ਵੇਲੇ ਗੱ- ਇੱਕ ਵਾਰੀ ਇਹਨਾਂ ਨੇ ਕਿਹਾ ਰੁਕ ਜਾ, ਆਪਾਂ ਰੋਕ ਕੇ ਗੱਡੀ ਸਾਈਡ ਤੇ ਕਰ ਲਈ, ਚਲਾਨ ਕੱਟ ਤਾਂ ਕ- ਕੱਟੋ। ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੌਣ ਜਾਇਜ਼ ਆ ਤੇ ਕੌਣ ਨਜਾਇਜ਼ ਆ। ਆਪਾਂ ਕੋਆਪਰੇਟ ਕਰ ਰਹੇ ਆ, ਕੋਆਪਰੇਟ ਕਰਕੇ ਜੇ ਜ਼ਿਆਦਾ ਆਪਾਂ ਰਨ ਕਰ ਰਹੇ ਹਾਂ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ। ਜਦੋਂ ਆਪਾਂ ਰਨ ਹੀ ਨਹੀਂ ਕਰ ਰਹੇ, ਆਪਾਂ ਕਿਹਾ ਵੀ ਸਾਡੀ ਚੈੱਕ ਕਰੋ। ਗਰਮੀ ਦਾ ਮੌਸਮ ਆ, ਗਰਮੀ ਦੇ ਕਰਕੇ ਨੋਰਮਲ ਕਈ ਮਤਲਬ ਵੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ, ਸਿਰਫ ਇਹ ਨਹੀਂ ਵੀ ਆਮ ਪਬਲਿਕ। ਹੁਣ ਡਾਕਟਰਸ ਜਾਲੀਆਂ ਲਾਉਂਦੇ ਆ, ਉਹਨਾਂ ਕੋਲ ਮੈਡੀਕਲ ਪ੍ਰੂਫ ਹੁੰਦਾ ਵੀ ਹਾਂ ਮੈਡੀਕਲ ਇਸ਼ੂ ਆ ਜੀ, ਉਹ ਬਣਾ ਲੈਣਗੇ ਸਰਟੀਫਿਕੇਟ। ਹੁਣ ਆਮ ਪਬਲਿਕ ਨਹੀਂ ਬਣਾ ਸਕਦੀ।
ਇਹ ਚਲਾਨ ਭਾਜੀ ਸਲੈਂਸਰ ਕਰਕੇ ਹੋਇਆ ਜੀ। ਹਾਂਜੀ।
ਵਜੇ ਕੀ ਹੋਣਾ ਚਾਹੀਦਾ?
ਪਟਾਕੇ ਵਾਸਤੇ। ਹੁਣ ਤਾਂ ਕੁਛ ਨਹੀਂ, ਕੋਈ ਹੱਲ ਨਹੀਂ ਹੈਗਾ ਜੀ ਹੁਣ। ਹੁਣ ਤਾਂ ਹੋ ਗਿਆ ਜੋ ਹੋਣਾ।
ਕੀ ਹੋ ਗਿਆ?
ਚਲਾਨ ਹੋ ਗਿਆ ਜੋ ਹੋਣਾ, ਬੌਂਡ ਹੋ ਗਿਆ।
ਤਾਂ ਹੁਣ ਚਲਾਨ ਕਟਵਾਉਣ ਵਾਲੇ ਆਪਣੇ ਕਾਰਨ ਦੱਸ ਰਹੇ ਨੇ, ਜਦਕਿ ਪੁਲਿਸ ਨਿਯਮਾਂ ਅਤੇ ਕਾਨੂੰਨ ਦਾ ਹਵਾਲਾ ਦੇ ਰਹੀ ਹੈ। ਖੈਰ, ਇਸ ਪੂਰੇ ਮਾਮਲੇ 'ਚ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਪੁਲਿਸ ਦੀ ਤਾਰੀਫ ਕਰਨੀ ਬਣਦੀ ਹੈ, ਪਰ ਦੂਜੇ ਪਾਸੇ ਟ੍ਰੈਫਿਕ ਪੁਲਿਸ ਤੋਂ ਚਲਾਨ ਕਟਵਾਉਣ ਵਾਲੇ ਅਤੇ ਕਾਰਾਂ ਤੇ ਕਾਲੀਆਂ ਜਾਲੀਆਂ ਲੈ ਕੇ ਘੁੰਮਣ ਵਾਲੇ ਨੌਜਵਾਨ ਪੁਲਿਸ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਖੈਰ, ਇਸ ਸਭ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.